ਅਸੀਂ 1 ਲੱਖ ਯੂਥ ਨੂੰ ਜੌਬ ਦੇਣੀ ਆ, ਜੋ ਕਿ ਸਾਡਾ ਪਹਿਲਾ ਮਿਸ਼ਨ ਸਟਾਰਟ ਕਰਤਾ ਸੀ। 20 ਮਾਰਚ ਨੂੰ ਸਾਡੀ ਫਸਟ ਕਾਰਡ ਦੀ ਓਪਨਿੰਗ ਕਰ ਰਹੇ ਹਾਂ ਕੋਲਾ ਪਾਰਕ ਦੇ ਵਿੱਚ, ਜਿੱਥੇ ਅਸੀਂ EMPLOYEE ਰੱਖਣਾ, ਮੁੰਡਾ ਹੋਵੇ ਜਾਂ ਕੁੜੀ ਹੋਵੇ, ਉਹਦੇ ਵਿੱਚ ਕੋਈ ਨਹੀਂ ਹੈ ਕਿ ਪਲੱਸ 2 ਕਰਿਆ ਹੋਵੇ, 10ਵੀਂ ਪੜ੍ਹਿਆ ਹੋਵੇ, ਅਨਪੜ੍ਹ ਵੀ ਚੱਲੂਗਾ, ਸਿਰਫ ਉਹਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਜੌਬ ਦੇਵਾਂਗੇ ਜੀ।
ਕਿੱਥੇ ਕਰ ਰਹੇ ਸ਼ਾਪ?
ਕੋਲਾ ਪਾਰਕ ਵਿੱਚ ਸਰ।
ਜਿਹੜੇ ਪਹਿਲਾਂ ਸਟਾਰਬਕਸ ਜਾਂ ਟਿਮ ਹੋਰਟਨ ਵਿਜ਼ਿਟ ਕਰਦੇ ਨੇ ਜਾਂ ਪੀਂਦੇ ਨੇ, ਉਹ ਵੀ ਸਾਡੇ ਕੋਲ ਆ ਕੇ ਕੌਫੀ ਪੀ ਕੇ ਗਏ ਨੇ ਅਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਤੁਹਾਡੀ ਕੌਫੀ ਬੈਸਟ ਹੈ।
ਲੋਕ ਯੂਟਿਊਬਰ ਬਣ ਰਹੇ ਨੇ, ਕੋਈ ਇੰਸਟਾਗ੍ਰਾਮਰ ਬਣ ਰਿਹਾ, ਵੀ ਮੈਂ ਆਪਣਾ ਇੱਦਾਂ ਦਾ ਕੰਮ ਲੱਭਾਂ ਜਿਹੜਾ ਕਿ ਆਪਣੇ Sangrur 'ਚ ਹੈ ਨਹੀਂ ਗਾ। ਤਾਂ ਫਿਰ ਮੈंने YouTube 'ਤੇ ਸਰਚ ਕਰਦਾ ਕਰਦਾ ਮੇਰੇ ਲਈ ਇੱਕ ਕੋਲਡ ਕੌਫੀ ਦੀ ਇੱਕ ਵੀਡੀਓ ਆਈ, ਤਾਂ ਮੈਂ ਉਹਨੂੰ ਦੇਖਿਆ, ਡੀਪਲੀ ਗਿਆ ਜੀ ਮੈਂ, ਤਾਂ ਉਹ ਚੀਜ਼ਾਂ ਬਾਰੇ ਸਰਚ ਕਰਿਆ, ਤਾਂ ਹੌਲੀ ਹੌਲੀ ਜੋੜਦਾ ਜੋੜਦਾ ਮੈंने ਇੱਕ ਛੋਟਾ ਜਿਹਾ ਆਪਣਾ ਕੌਫੀ ਸ਼ੋਪ ਹੀ ਖੋਲ੍ਹਿਆ ਜੀ। ਮੈਂ ਤਾਂ ਹੁਣ ਖੋਲ੍ਹਿਆ ਕੌਫੀ ਸ਼ੋਪ, ਉਸ ਤੋਂ ਪਹਿਲਾਂ ਜ਼ਰੂਰ ਤੁਸੀਂ ਕਿਤੇ ਨਾ ਕਿਤੇ ਰੈਸਟੋਰੈਂਟ 'ਚ ਜ਼ਰੂਰ ਕੌਫੀ ਪੀਣ ਜਾਂਦੇ ਹੋਵੋਗੇ, ਤਾਂ ਤੁਹਾਨੂੰ ਪੀਤੀ ਹੋਈ ਹੈ, ਤਾਂ ਇੱਕ ਵਾਰ ਮੇਰੀ ਕੌਫੀ ਜ਼ਰੂਰ ਟਰਾਈ ਕਰਕੇ ਜਾਓ। ਜੇਕਰ ਤੁਹਾਨੂੰ ਵਧੀਆ ਨਹੀਂ ਲੱਗਦੀ ਤਾਂ ਤੁਸੀਂ ਪੈਸੇ ਨਾ ਦੇ ਕੇ ਜਾਓ, ਪਰ ਇੱਕ ਵਾਰ ਟਰਾਈ ਜ਼ਰੂਰ ਕਰਕੇ ਜਾਓ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੇਰੀ ਕੌਫੀ ਸਟਾਰਬਕਸ, ਟਿਮ ਹੋਰਟਨ ਨਾਲੋਂ ਬਹੁਤ ਵੱਧ ਕੇ ਕੌਫੀ ਹੈ, ਬੈਸਟ ਹੈ ਜੀ।
ਲੋਕ ਬਾਹਰ ਦੇਸ਼ਾਂ ਵੱਲ ਭੱਜ ਰਹੇ ਨੇ, ਕੋਈ ਆਪਣੇ ਹੋਰ ਸਟੇਟਾਂ ਵੱਲ ਭੱਜ ਰਹੇ ਨੇ, ਕਿ ਆਪਣੇ ਸ਼ਹਿਰ ਵਿੱਚ ਰਹਿ ਕੇ ਜਾਂ ਆਪਣੇ ਪੰਜਾਬ ਵਿੱਚ ਰਹਿ ਕੇ ਆਪਾਂ ਕੰਮ ਨਹੀਂ ਕਰ ਸਕਦੇ?
ਦੇਖੋ ਸਰ, ਆਪਣੇ ਸ਼ਹਿਰ ਵਿੱਚ ਰਹਿ ਕੇ, ਪੰਜਾਬ Sangrur 'ਚ ਰਹਿ ਕੇ ਆਪਾਂ ਬਹੁਤ ਕੰਮ ਕਰ ਸਕਦੇ ਹਾਂ, ਪਰ ਜੇ ਤੁਹਾਨੂੰ ਓਪਰਚੁਨਿਟੀ ਬਾਹਰ ਹੈਗੀ ਹੈ ਕਿਤੇ ਵੀ, ਤੁਸੀਂ ਬਾਹਰ ਜਾ ਸਕਦੇ ਹੋ, ਪਰ ਤਾਂ ਜਾਓ ਜੇਕਰ ਤੁਹਾਨੂੰ ਕੁਝ ਦਿਖਦਾ। ਜੇ ਤੁਸੀਂ ਐਵੇਂ ਸਟ੍ਰੀਕਾਂ ਦੇਖ ਕੇ ਜਾ ਰਹੇ ਹੋ ਤਾਂ ਬਾਹਰ ਨਾ ਜਾਓ ਜੀ।
ਅੱਜ ਦੀ ਨੌਜਵਾਨੀ ਜਿੱਥੇ ਬਾਹਰ ਵੱਲ ਰੁੱਖ ਕਰ ਰਹੀ ਹੈ, ਲੱਖਾਂ ਰੁਪਇਆ ਲਗਾ ਕੇ, ਪੜ੍ਹ ਲਿਖ ਕੇ, ਆਈਲੈਟਸ ਕਰਕੇ, ਵੱਡੇ ਵੱਡੇ ਕੋਰਸ ਕਰਕੇ ਬਾਹਰਲੇ ਦੇਸ਼ਾਂ ਵੱਲ ਭੱਜ ਰਹੇ ਹਨ ਅਤੇ ਆਪਣਾ ਪੰਜਾਬ ਹੈ ਜੋ ਲਗਾਤਾਰ ਨੌਜਵਾਨੀ ਤੋਂ ਖਾਲੀ ਹੁੰਦਾ ਜਾ ਰਿਹਾ ਹੈ। ਪੰਜਾਬ ਦਾ ਜੋ ਸਾਰਾ ਹੁਨਰ ਹੈ ਬਾਹਰ ਜਾ ਰਿਹਾ ਹੈ। ਅਤੇ ਇੱਥੇ ਅੱਜ ਤੁਹਾਨੂੰ ਦੋ ਨੌਜਵਾਨਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਕਿ ਪੜ੍ਹਾਈ ਲਿਖਾਈ ਕੀਤੀ, ਪੜ੍ਹਾਈ ਲਿਖਾਈ ਕਰਨ ਤੋਂ ਬਾਅਦ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਕੰਮ ਕਰਨ ਦਾ ਫੈਸਲਾ ਕੀਤਾ, ਕਿਉਂਕਿ ਇਹਨਾਂ ਨੇ ਵੀ ਸੁਪਨਾ ਸੀ ਕਿ ਬਾਹਰ ਜਾਈਏ, ਲੇਕਿਨ ਘਰ ਦੇ ਜੋ ਹਾਲਾਤ ਸਨ ਉਹ ਕਿਤੇ ਬਾਹਰ ਜਾਣ ਦੀ ਆਗਿਆ ਨਹੀਂ ਦਿੰਦੇ ਸੀਗੇ। ਮਾਂ-ਬਾਪ ਗਰੀਬ ਸੀ, ਦਿਹਾੜੀ ਕਰਦੇ ਨੇ, ਲੇਕਿਨ ਮੁੰਡਿਆਂ ਨੇ ਹੌਸਲਾ ਨਹੀਂ ਹਾਰਿਆ, ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਕੰਮ ਕੀਤਾ ਅਤੇ ਬਾਹਰਲੇ ਦੇਸ਼ਾਂ ਵਰਗਾ ਇੱਥੇ ਆਨੰਦ ਮਾਣ ਰਹੇ ਨੇ। ਤੁਹਾਨੂੰ ਦਿਖਾਵਾਂਗੇ ਤਸਵੀਰਾਂ ਵਿੱਚ ਕਿ ਉਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਨਵੀਂ ਇੱਕ ਚੱਲਦੀ ਫਿਰਦੀ ਦੁਕਾਨ ਕੌਫੀ ਸ਼ੋਪ ਹੀ ਖੋਲ੍ਹੀ, ਜਿੱਥੇ ਹੁਣ ਇਹਨਾਂ ਨੇ ਆਪਣਾ ਕੰਮ, ਬਾਈ ਦੱਸ ਰਹੇ ਸੀ ਕਿ ਪਹਿਲਾਂ ਕੰਮਕਾਰ ਘੱਟ ਸੀਗਾ, ਲੇਕਿਨ ਹੁਣ ਲਗਾਤਾਰ ਕੰਮਕਾਰ ਵੀ ਇਹਨਾਂ ਦਾ ਵਧਿਆ। ਅਤੇ ਰੇਹੜੀ ਦੇ ਉੱਪਰ ਤੁਸੀਂ ਦੇਖੋਗੇ ਬੋਰਡ ਵੀ ਲੱਗਿਆ ਗਿਆ ਕਿ ਇੱਥੇ ਕੰਮ ਕਰਨ ਲਈ ਮੁੰਡੇ ਕੁੜੀਆਂ ਦੀ ਜ਼ਰੂਰਤ ਹੈ। ਜਿੱਥੇ ਇਹ ਆਪਣਾ ਗੁਜ਼ਾਰਾ ਕਰ ਰਹੇ ਨੇ, ਉੱਥੇ ਹੋਰਾਂ ਨੂੰ ਵੀ ਹੁਣ ਇਹ ਕੰਮ ਦੇਣ ਜੋਗੇ ਹੋ ਗਏ ਨੇ। ਸਾਡੇ ਨਾਲ ਵੀਰ ਇੱਥੇ ਮੌਜੂਦ ਨੇ, ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਸਰ।
ਜਸਵਿੰਦਰ ਸਿੰਘ ਜੀ, ਕਿੱਥੋਂ ਆਈਡੀਆ ਆਇਆ ਕਿ ਆਪਣੇ ਇਹ ਕੰਮ ਸ਼ੁਰੂ ਕਰਨਾ ਗਾ?
ਸਰ, ਇਹ ਮੈਨੂੰ ਜੀ YouTube ਤੋਂ ਆਇਆ। ਮੈਂ ਆਪਣਾ ਫੇਸਬੁੱਕ, YouTube 'ਤੇ ਟਾਈਮ ਵੇਸਟ ਕਰਦਾ ਹੁੰਦਾ ਸੀਗਾ ਅਤੇ ਉਸ ਤੋਂ ਬਾਅਦ ਮੈਂ ਦੇਖਦਾ ਦੇਖਦਾ ਸੋਚਿਆ ਕਿ ਮੈਂ ਸੋਸ਼ਲ ਮੀਡੀਆ 'ਤੇ ਇੱਦਾਂ ਦਾ ਕੁਛ ਕਰਾਂ, ਜਿਵੇਂ ਲੋਕ ਯੂਟਿਊਬਰ ਬਣ ਰਹੇ ਨੇ, ਕੋਈ ਇੰਸਟਾਗ੍ਰਾਮਰ ਬਣ ਰਿਹਾ, ਵੀ ਮੈਂ ਆਪਣਾ ਇੱਦਾਂ ਦਾ ਕੰਮ ਲੱਭਾਂ ਜਿਹੜਾ ਕਿ ਆਪਣੇ Sangrur 'ਚ ਹੈ ਨਹੀਂ ਗਾ। ਤਾਂ ਫਿਰ ਮੈंने YouTube 'ਤੇ ਸਰਚ ਕਰਦਾ ਕਰਦਾ ਮੇਰੇ ਲਈ ਇੱਕ ਕੋਲਡ ਕੌਫੀ ਦੀ ਇੱਕ ਵੀਡੀਓ ਆਈ, ਤਾਂ ਮੈਂ ਉਹਨੂੰ ਦੇਖਿਆ, ਡੀਪਲੀ ਗਿਆ ਜੀ ਮੈਂ, ਤਾਂ ਉਹ ਚੀਜ਼ਾਂ ਬਾਰੇ ਸਰਚ ਕਰਿਆ, ਤਾਂ ਹੌਲੀ ਹੌਲੀ ਜੋੜਦਾ ਜੋੜਦਾ ਮੈंने ਇੱਕ ਛੋਟਾ ਜਿਹਾ ਆਪਣਾ ਕੌਫੀ ਸ਼ੋਪ ਹੀ ਖੋਲ੍ਹਿਆ ਜੀ।
ਕਿਸ ਤਰ੍ਹਾਂ ਦੀ ਕੌਫੀ ਬਣਾਈ ਜਾਂਦੀ ਇੱਥੇ?
ਮੇਰੇ ਕੋਲ ਕੋਲਡ ਕੌਫੀ ਅਤੇ ਮਿਲਕ ਸ਼ੇਕ ਹੁੰਦੇ ਨੇ ਕੋਲਡ। ਹਾਂਜੀ।
ਜੇਕਰ ਗੱਲ ਕੀਤੀ ਜਾਵੇ ਕਿ ਵੱਡੇ ਵੱਡੇ ਰੈਸਟੋਰੈਂਟ ਨੇ, ਵਧੀਆ ਕੁਆਲਿਟੀ ਨੇ, ਉਹਨਾਂ ਕੋਲ ਕੌਫੀਆਂ ਮਿਲਦੀਆਂ ਨੇ, ਕੋਲਡ ਕੌਫੀ ਮਿਲਦੀਆਂ ਨੇ, ਤੁਹਾਡੇ ਕੋਲ ਹੀ ਕਿਉਂ ਲੋਕ ਆਉਣਗੇ?
ਸਰ, ਮੇਰੇ ਕੋਲ ਕਿਉਂ ਆਉਣ? ਹਾਂਜੀ, ਮੇਨ ਗੱਲ ਇਹ ਹੈ ਕਿ ਤੁਸੀਂ ਮੈਂ ਤਾਂ ਹੁਣ ਖੋਲ੍ਹੀ ਕੌਫੀ ਸ਼ੋਪ, ਉਸ ਤੋਂ ਪਹਿਲਾਂ ਜ਼ਰੂਰ ਤੁਸੀਂ ਕਿਤੇ ਨਾ ਕਿਤੇ ਰੈਸਟੋਰੈਂਟ 'ਚ ਜ਼ਰੂਰ ਕੌਫੀ ਪੀਣ ਜਾਂਦੇ ਹੋਵੋਗੇ, ਤਾਂ ਤੁਹਾਨੂੰ ਪੀਤੀ ਹੋਈ ਹੈ, ਤਾਂ ਇੱਕ ਵਾਰ ਮੇਰੀ ਕੌਫੀ ਜ਼ਰੂਰ ਟਰਾਈ ਕਰਕੇ ਜਾਓ। ਜੇਕਰ ਤੁਹਾਨੂੰ ਵਧੀਆ ਨਹੀਂ ਲੱਗਦੀ ਤਾਂ ਤੁਸੀਂ ਪੈਸੇ ਨਾ ਦੇ ਕੇ ਜਾਓ, ਪਰ ਇੱਕ ਵਾਰ ਟਰਾਈ ਜ਼ਰੂਰ ਕਰਕੇ ਜਾਓ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੇਰੀ ਕੌਫੀ ਸਟਾਰਬਕਸ, ਟਿਮ ਹੋਰਟਨ ਨਾਲੋਂ ਬਹੁਤ ਵੱਧ ਕੇ ਕੌਫੀ ਹੈ, ਬੈਸਟ ਹੈ ਜੀ।
ਕਿੰਨਾ ਪੜ੍ਹੇ ਲਿਖੇ ਹੋ?
ਮੈਂ ਗ੍ਰੈਜੂਏਸ਼ਨ ਕਰੀ ਤੀ, ਗ੍ਰੈਜੂਏਸ਼ਨ।
ਬਾਹਰ ਜਾਣ ਦਾ ਨਹੀਂ ਖਿਆਲ ਆਇਆ ਮਨ 'ਚ?
ਬਾਹਰ ਜਾਣ ਦਾ ਖਿਆਲ ਆਇਆ ਸੀ 2015 ਦੇ ਵਿੱਚ ਜੀ, ਪਰ ਘਰ ਦੇ ਹਾਲਾਤਾਂ ਕਰਕੇ ਬਾਹਰ ਨਹੀਂ ਜਾ ਸਕੇ। ਮਤਲਬ ਮੈਂ ਜਿੱਦ ਨਾਲ ਕਰਨ ਲੱਗਿਆ ਸੀ ਆਈਲੈਟਸ, ਮੇਰੇ ਘਰਦਿਆਂ ਨੇ ਮੈਨੂੰ ਕਿਹਾ ਕਿ ਅਸੀਂ ਤੇਰੇ 'ਤੇ ਪੈਸਾ ਨਹੀਂ ਲਾ ਸਕਦੇ, ਤਾਂ ਮੈंने ਉਸ ਤੋਂ ਬਾਅਦ ਛੱਡਤੀ ਸੀ ਆਈਲੈਟਸ ਕਰਨੀ ਜੀ।
ਕੀ ਕੰਮ ਕਰਦੇ ਨੇ ਫਾਦਰ ਸਾਹਿਬ?
ਮੇਰੇ ਮੰਮੀ ਡੈਡੀ ਦਿਹਾੜੀ ਕਰਦੇ ਨੇ ਜੀ, ਮਜ਼ਦੂਰੀ ਕਰਦੇ ਨੇ।
ਫਿਰ ਜਦੋਂ ਪੜ੍ਹਦੇ ਸੀ ਉਦੋਂ ਘਰ ਦਾ ਗੁਜ਼ਾਰਾ ਤਾਂ ਔਖਾ ਚੱਲਦਾ ਹੋਣਾ?
ਨਹੀਂ, ਮੈਂ ਉਦੋਂ ਵੀ ਜੋਬ ਕਰਦਾ ਸੀ, ਪ੍ਰਾਈਵੇਟ ਜੋਬ ਕਰਦਾ ਸੀ। ਪਲੱਸ 1 'ਚ ਮੈਂ ਜੋਬ ਕਰਨ ਲੱਗਾ ਸੀ, ਪਲੱਸ 2 'ਚ ਫਿਰ ਮੈਂ BA ਦੀ ਫੀਸ ਭਰੀ ਜੀ। ਜਨਰਲ ਕਾਸਟ ਤੋਂ ਬਿਲੋਂਗ ਕਰਦਾ, ਮੇਰੀ 20-20 ਹਜ਼ਾਰ ਰੁਪਏ ਇੱਕ ਸਾਲ ਦੀ ਫੀਸ ਜਾਂਦੀ ਸੀ। ਮੈਂ ਦਵਾਈਆਂ ਵਾਲੀ ਦੁਕਾਨ 'ਤੇ ਲੱਗਿਆ ਹੋਇਆ ਸੀ ਅਤੇ ਕੰਮ ਵੀ ਕਰਦਾ ਸੀ ਅਤੇ ਫੀਸ ਵੀ ਭਰਦਾ ਸੀ ਅਤੇ ਪੜ੍ਹਦਾ ਵੀ ਸੀ ਸਰ ਮੈਂ।
ਜੋ ਨੌਜਵਾਨ ਇਹ ਸੋਚਦੇ ਨੇ ਕਿ ਆਪਣਾ ਕੋਈ ਕੰਮਕਾਰ ਨਹੀਂ ਕਰ ਸਕਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਲੋਕ ਬਾਹਰ ਦੇਸ਼ਾਂ ਵੱਲ ਭੱਜ ਰਹੇ ਨੇ, ਕੋਈ ਆਪਣੇ ਹੋਰ ਸਟੇਟਾਂ ਵੱਲ ਭੱਜ ਰਹੇ ਨੇ, ਕਿ ਆਪਣੇ ਸ਼ਹਿਰ ਵਿੱਚ ਰਹਿ ਕੇ ਜਾਂ ਆਪਣੇ ਪੰਜਾਬ ਵਿੱਚ ਰਹਿ ਕੇ ਆਪਾਂ ਕੰਮ ਨਹੀਂ ਕਰ ਸਕਦੇ?
ਦੇਖੋ ਸਰ, ਆਪਣੇ ਸ਼ਹਿਰ ਵਿੱਚ ਰਹਿ ਕੇ, ਪੰਜਾਬ Sangrur 'ਚ ਰਹਿ ਕੇ ਆਪਾਂ ਬਹੁਤ ਕੰਮ ਕਰ ਸਕਦੇ ਹਾਂ, ਪਰ ਜੇ ਤੁਹਾਨੂੰ ਓਪਰਚੁਨਿਟੀ ਬਾਹਰ ਹੈਗੀ ਹੈ ਕਿਤੇ ਵੀ, ਤੁਸੀਂ ਬਾਹਰ ਜਾ ਸਕਦੇ ਹੋ, ਪਰ ਤਾਂ ਜਾਓ ਜੇਕਰ ਤੁਹਾਨੂੰ ਕੁਛ ਦਿਖਦਾ। ਜੇ ਤੁਸੀਂ ਐਵੇਂ ਸਟ੍ਰੀਕਾਂ ਦੇਖ ਕੇ ਜਾ ਰਹੇ ਹੋ ਤਾਂ ਬਾਹਰ ਨਾ ਜਾਓ ਜੀ। ਤੁਸੀਂ ਆਪਣੇ ਸ਼ਹਿਰ ਵਿੱਚ ਬਹੁਤ ਵਧੀਆ ਕੰਮ ਕਰ ਸਕਦੇ ਹੋ, ਜਿਵੇਂ ਅਸੀਂ ਇੱਕ ਛੋਟਾ ਜਿਹਾ ਕੰਮ ਕੀਤਾ ਅਤੇ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਅਸੀਂ 1 ਲੱਖ ਯੂਥ ਨੂੰ ਜੋਬ ਦੇਣੀ ਆ, ਜੋ ਕਿ ਸਾਡਾ ਪਹਿਲਾ ਮਿਸ਼ਨ ਸਟਾਰਟ ਕਰਤਾ ਸੀ 20 ਮਾਰਚ ਨੂੰ। ਸਾਡੀ ਫਸਟ ਕਾਰਡ ਦੀ ਓਪਨਿੰਗ ਕਰ ਰਹੇ ਹਾਂ ਕੋਲਾ ਪਾਰਕ ਦੇ ਵਿੱਚ, ਜਿੱਥੇ ਅਸੀਂ ਇੰਪਲੋਈ ਰੱਖਣਾ, ਮੁੰਡਾ ਹੋਵੇ ਜਾਂ ਕੁੜੀ ਹੋਵੇ, ਉਹਦੇ ਵਿੱਚ ਕੋਈ ਨਹੀਂ ਕਿ ਪਲੱਸ 2 ਕਰਿਆ ਹੋਵੇ, 10ਵੀਂ ਪੜ੍ਹਿਆ ਹੋਵੇ, ਅਨਪੜ੍ਹ ਵੀ ਚੱਲੂਗਾ, ਸਿਰਫ ਉਹਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਜੋਬ ਦੇਵਾਂਗੇ ਜੀ।
ਕਿੱਥੇ ਕਰ ਰਹੇ ਸ਼ੋਪ?
ਕੋਲਾ ਪਾਰਕ ਵਿੱਚ ਸਰ। ਹਾਂਜੀ, Sangrur.
ਯਾਨੀ ਕਿ ਜਦੋਂ ਕੰਮ ਸ਼ੁਰੂ ਕਰਿਆ ਸੀ ਉਦੋਂ ਕਿਸ ਤਰ੍ਹਾਂ ਦੇ ਹਾਲਾਤ ਰਹੇ?
ਉਦੋਂ ਤਾਂ ਸਰ ਮਤਲਬ ਅਸੀਂ ਪਹਿਲਾਂ ਤਾਂ ਪੜ੍ਹੇ ਲਿਖੇ ਹਾਂ, ਸੋਚ ਕੇ ਆਏ ਸੀ ਕਿ ਜਿਹੜਾ ਬਿਜ਼ਨਸ ਆ ਹਰੇਕ ਬੰਦੇ ਲਈ ਨਹੀਂ ਆ, ਮਤਲਬ ਡਾਵਾਂਡੋਲ ਹੋ ਸਕਦਾ, ਅਸੀਂ ਹੋਏ ਵੀ ਡਾਵਾਂਡੋਲ, ਪਰ ਅਸੀਂ ਖੜ੍ਹੇ ਰਹੇ ਕਿਉਂਕਿ ਇਹ ਚੀਜ਼ ਸਾਨੂੰ ਪਹਿਲਾਂ ਪਤਾ ਸੀਗਾ। ਤਾਂ ਮਤਲਬ ਹਾਲਾਤ ਮਤਲਬ ਪ੍ਰੋਬਲਮਾਂ ਆਈਆਂ, ਪਰ ਪ੍ਰੋਬਲਮਾਂ ਨੂੰ ਸੋਲਵ ਕਰਦੇ ਕਰਦੇ ਅਸੀਂ ਹੁਣ ਤੱਕ ਉਰੇ ਪਹੁੰਚ ਗਏ। ਹਾਂਜੀ।
ਦੇਖੋ, ਮਿਹਨਤ ਨੂੰ ਹੀ ਫਲ ਲੱਗਦਾ ਹੈ, ਕਿਉਂਕਿ ਅਡਾਨੀ ਅੰਬਾਨੀ ਵੀ ਪਹਿਲਾਂ ਜ਼ੀਰੋ ਤੋਂ ਹੀ ਖੜੇ ਹੋਏ ਸੀਗੇ, ਜਦੋਂ ਮਿਹਨਤ ਕਰਦੇ ਗਏ ਤਾਂ ਅੱਗੇ ਵਧਦੇ ਗਏ।
ਬਿਲਕੁਲ ਸਰ, ਅਡਾਨੀ ਅੰਬਾਨੀ ਦੇ ਜਿਹੜੇ ਅੱਗੇ ਮਾਤਾ ਪਿਤਾ ਹੋਣਗੇ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਉਹਨਾਂ ਨੂੰ ਦਿੱਤਾ ਕੁਛ, ਪਰ ਉਹਨਾਂ ਨੇ ਸ਼ੁਰੂ ਤੋਂ ਹੀ ਜ਼ੀਰੋ ਤੋਂ ਖੜ੍ਹੇ ਹੋਏ ਅਤੇ ਅੱਜ ਉਹਨਾਂ ਦਾ ਹਰੇਕ ਨਿਊਜ਼ ਵਾਲਾ, ਹਰੇਕ ਮੁੰਡੇ ਦੇ ਬੱਚੇ ਨਾਮ ਮੂੰਹ 'ਤੇ ਨਾਮ ਹੈ ਕਿ ਅੰਬਾਨੀ ਅਡਾਨੀ ਬਣਨਾ। ਉਹ ਆਪਣੇ ਵਾਂਗੂ ਹੀ ਜ਼ੀਰੋ ਤੋਂ ਬਣ ਕੇ ਹੁਣ ਕਰੋੜਾਂਪਤੀ ਬਣੇ ਬੈਠੇ ਨੇ ਜੀ।
ਜੀ ਬਿਲਕੁਲ, ਕੋਲਾ ਪਾਰਕ ਦੇ ਵਿੱਚ ਬਾਈ ਵੱਲੋਂ ਦੁਕਾਨ ਖੋਲ੍ਹੀ ਜਾ ਰਹੀ ਹੈ, ਜਿੱਥੇ ਕਿ 10ਵੀਂ 12ਵੀਂ ਪਾਸ ਲੜਕੇ ਲੜਕੀਆਂ ਨੂੰ ਜੋਬ ਦਿੱਤੀ ਜਾਵੇਗੀ। ਤੇ ਬਾਈ ਜੀ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਉੱਥੇ ਮੁੰਡੇ ਕੁੜੀਆਂ ਨੂੰ ਰੱਖਿਆ ਜਾਵੇਗਾ ਜਿਨ੍ਹਾਂ ਨੂੰ ਕਿ ਥੋੜ੍ਹਾ ਮੋਟਾ ਬੋਲਣਾ ਆਉਂਦਾ ਹੋਵੇ। ਦੂਜੇ ਭਾਈ ਸਾਹਿਬ ਇਹਨਾਂ ਦੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਮੈਂ ਇਹਨਾਂ ਦਾ ਪਾਰਟਨਰ ਹਾਂ ਜੀ।
ਪਾਰਟਨਰ ਵੀ ਬ੍ਰਦਰ ਵੀ ਹੋ?
ਹਾਂ ਜੀ, ਬ੍ਰਦਰ ਹੀ ਨੇ ਆਪਣੇ, ਆਮਨੇ ਸਾਹਮਣੇ ਘਰ ਹੈ ਜੀ ਸਾਡਾ ਅਤੇ ਇੱਕ ਤਰ੍ਹਾਂ ਦੇ ਭਰਾ ਹੀ ਨੇ।
ਅੱਛਾ, ਕਿਸ ਤਰ੍ਹਾਂ ਮਨ 'ਚ ਖਿਆਲ ਆਇਆ ਕਿ ਬਾਈ ਨੇ ਕੰਮ ਕਰਨਾ ਤੇ ਮੈਂ ਇਹਦੇ ਨਾਲ ਹੀ ਕਰਨਾ?
ਦੇਖੋ ਜੀ, ਜਿੱਦਾਂ ਕਿ ਪਿਛਲੇ ਇੰਟਰਵਿਊ 'ਚ ਦੱਸਿਆ ਗਿਆ ਕਿ ਮੈਂ ਗ੍ਰੈਜੂਏਸ਼ਨ ਕਰਨ ਲਈ ਅੰਮ੍ਰਿਤਸਰ ਗਿਆ ਸੀ। ਉੱਥੇ ਜਾ ਕੇ ਪਤਾ ਲੱਗਿਆ ਕਿ ਜੋਬ ਲੈਣਾ ਮਤਲਬ ਮੇਰਾ ਇੰਟਰਸਟ ਨਹੀਂ ਹੈ ਜੋਬ 'ਚ, ਇਸ ਲਈ ਮੈਂ ਉੱਥੋਂ ਛੱਡ ਕੇ ਬ੍ਰਦਰ ਨਾਲ ਆ ਕੇ ਆਪਣਾ ਕੌਫੀ ਸ਼ੋਫੀ ਦਾ ਬਿਜ਼ਨਸ ਸ਼ੁਰੂ ਕੀਤਾ ਜੀ।
ਕਿਵੇਂ ਚੱਲ ਰਿਹਾ ਕੰਮ ਕਾਰ? ਪਹਿਲਾਂ ਤਾਂ ਕਿਵੇਂ ਜਦੋਂ ਸਟਾਰਟ ਕੀਤਾ ਉਸ ਟਾਈਮ ਕਿਵੇਂ ਰਿਹਾ ਤੇ ਹੁਣ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਦੇਖੋ ਜੀ, ਜਦੋਂ ਸਟਾਰਟ ਕੀਤਾ ਸੀ ਉਦੋਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ। ਬਾਕੀ ਤੁਹਾਡੇ ਸਹਿਯੋਗ ਨਾਲ, ਨਿਊਜ਼ ਨਾਲ ਕਾਫੀ ਲੋਕਾਂ ਨੂੰ ਪਤਾ ਲੱਗ ਰਿਹਾ ਅਤੇ ਉਹਨਾਂ ਵੱਲੋਂ ਪਿਆਰ ਵੀ ਮਿਲ ਰਿਹਾ ਹੈਗਾ। ਅੱਜ ਵਧੀਆ ਆਉਂਦੇ ਨੇ ਲੋਕ ਜੀ ਅਤੇ ਇੰਜੋਏ ਕਰਦੇ ਨੇ ਕੌਫੀ। ਇੱਕ ਵਾਰ ਤੁਸੀਂ ਵੀ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ।
ਲੋਕ ਕਹਿੰਦੇ ਨਹੀਂ ਕਿ ਯਾਰ ਕਿ ਵੀ ਵੱਡੇ ਵੱਡੇ ਹੋਟਲਾਂ 'ਚ ਕੌਫੀ ਵਧੀਆ ਮਿਲਦੀ ਹੈ, ਜਾਂ ਕੋਈ ਉੱਥੋਂ ਬੰਦਾ ਆ ਕੇ ਤੁਹਾਡੀ ਕੌਫੀ ਪੀ ਕੇ ਬਾਅਦ 'ਚ ਤਾਰੀਫ ਕੀਤੀ ਹੋਵੇ?
ਹਾਂਜੀ, ਬਿਲਕੁਲ। ਜਿਹੜੇ ਪਹਿਲਾਂ ਸਟਾਰਬਕਸ ਜਾਂ ਟਿਮ ਹੋਰਟਨ ਵਿਜ਼ਿਟ ਕਰਦੇ ਨੇ ਜਾਂ ਪੀਂਦੇ ਨੇ, ਉਹ ਵੀ ਸਾਡੇ ਕੋਲ ਆ ਕੇ ਕੌਫੀ ਪੀ ਕੇ ਗਏ ਨੇ ਅਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਤੁਹਾਡੀ ਕੌਫੀ ਬੈਸਟ ਹੈ, ਉਹ ਰੇਟ ਵੱਲੋਂ ਵੀ ਅਤੇ ਕੁਆਲਿਟੀ ਵੱਲੋਂ ਵੀ।
ਅੱਜ ਦੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਪੀੜ੍ਹੀ ਲਈ ਤਾਂ ਇਹੋ ਹੀ ਸੰਦੇਸ਼ ਹੈ, ਜਿੱਦਾਂ ਅਸੀਂ ਛੋਟੇ ਛੋਟੇ ਕਦਮ ਚੱਕ ਕੇ ਕੌਫੀ ਸ਼ੋਪੀ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਇੱਦਾਂ ਹੀ ਤੁਸੀਂ ਕੋਈ ਆਈਡੀਆ ਹੈ ਤੁਹਾਡੇ ਦਿਮਾਗ 'ਚ, ਤੁਸੀਂ ਉਹਨੂੰ ਛੋਟੇ ਸਟੈਪ ਨਾਲ ਸ਼ੁਰੂ ਕਰ ਸਕਦੇ ਹੋ ਅਤੇ ਉਹਨੂੰ ਸਕੇਲ ਕਰਨ ਦੇ ਬਹੁਤ ਸਾਰੇ ਰਸਤੇ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਦਾ ਕਹਿਣਾ ਹੈ ਕਿ ਪਹਿਲਾਂ ਕੰਮ ਛੋਟਾ ਹੋਵੇ ਪਰ ਉਸ ਤੋਂ ਬਾਅਦ ਜਦੋਂ ਤੁਸੀਂ ਲਗਾਤਾਰ ਮਿਹਨਤ ਕਰਦੇ ਰਹੋਗੇ, ਕੰਮ ਇਸੇ ਤਰ੍ਹਾਂ ਹੀ ਅੱਗੇ ਵੱਧਦਾ ਜਾਂਦਾ ਹੈ। ਅਤੇ ਅੱਜ ਦੀ ਨੌਜਵਾਨੀ ਨੂੰ, ਪੜ੍ਹੇ ਲਿਖੇ ਨੂੰ ਵੀ ਇਹਨਾਂ ਨੇ ਇਹੀ ਗੁਜ਼ਾਰਿਸ਼ ਕੀਤੀ ਹੈ ਵੀ ਜੇ ਪੜ੍ਹ ਲਿਖ ਵੀ ਗਏ, ਜੇ ਕੋਈ ਉਸ ਤੋਂ ਬਾਅਦ ਕੋਲੇ ਪੈਸਾ ਨਹੀਂ, ਤਾਂ ਇਹ ਨਾ ਸੋਚੋ ਕਿ ਕੰਮ ਕਾਰ ਕੋਈ ਛੋਟਾ ਮੋਟਾ ਹੁੰਦਾ ਹੈ। ਅਡਾਨੀ ਅੰਬਾਨੀ ਵੀ ਜ਼ੀਰੋ ਤੋਂ ਹੀ ਖੜ੍ਹੇ ਹੋਏ ਸੀਗੇ, ਮਿਹਨਤ ਕਰਦੇ ਗਏ ਤਾਂ ਅੱਗੇ ਵਧਦੇ ਗਏ। ਇਸੇ ਤਰ੍ਹਾਂ ਹੀ ਹਰ ਇਨਸਾਨ ਜੇ ਮਿਹਨਤ ਕਰੇ ਤਾਂ ਅੱਗੇ ਵੱਧ ਸਕਦਾ ਹੈ। Sangrur ਤੋਂ ਗੁਰਵਿੰਦਰ ਸਿੰਘ।